ਜੋ ਟੀਮ ਇੱਥੇ ਪਹੁੰਚ ਚੁੱਕੀ ਹੈ ਤਾਂ ਇਹ ਵੇਖ ਸਕਦੇ ਹੋ ਪਹਿਲੇ ਪਹਿਲੇ ਜਵਾਜ਼ ਇੱਥੇ ਪਹੁੰਚ ਚੁੱਕੇ ਨੇ। ਤਾਂ ਕੈਪਟਨ ਸਾਹਿਬ, ਕਿਵੇਂ ਵੇਖਦੇ ਹੋ ਜੀ? ਕਾਫੀ ਨਾਂ ਰੋਸ਼ਨ ਕੀਤਾ ਜੀ ਤੁਸੀਂ।
ਕਿਵੇਂ ਦੇਖਦੇ ਹੋ?
ਇੱਕ ਮਿੰਟ ਜੀ।
ਸਰਪੰਚ ਸਾਹਿਬ, ਕਿਵੇਂ ਦੇਖ ਰਹੇ ਹੋ?
ਬਹੁਤ
ਮਾਣ ਮਹਿਸੂਸ ਹੋ ਰਿਹਾ ਮੋਦੀ ਸਾਹਿਬ ਵੀ ਅੱਜ ਕੱਲ੍ਹ ਸਰਪੰਚ ਸਾਹਿਬ ਕਹਿਣ ਲੱਗੇ।
ਬਾਅਦ ਚ ਕਰਾਂਗੇ। ਇੱਕ ਮਿੰਟ ਜੀ, ਇੱਕ ਮਿੰਟ।
ਤਾਂ ਇਹ ਵੇਖ ਸਕਦੇ ਹੋ ਕਿ ਕਿੰਨਾ ਜ਼ਿਆਦਾ ਜੋ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ। ਤਾਂ ਇਹ ਵੇਖ ਸਕਦੇ ਹੋ ਕਿ ਇੱਕ ਤਰਫਾ ਉਹਨਾਂ ਸਨਮਾਨਿਤ ਕੀਤਾ ਜਾ ਰਿਹਾ ਤੇ ਇੱਕ ਤਰਫਾ ਕੁਲਦੀਪ ਸਿੰਘ ਧਾਲੀਵਾਲ, ਦੂਜੇ ਤਰਫਾ ਗੁਰਜੀਤ ਸਿੰਘ ਔਜਲਾ, ਤਾਂ HarbhajanSinghETO ਵੀ ਨਾਲ ਮੌਜੂਦ ਨੇ। ਤਾਂ ਇਹ ਸਨਮਾਨਿਤ ਭੇਟ HarmanPreet ਦੋਨਾਂ ਨੂੰ ਇੱਥੇ ਕੀਤਾ ਜਾ ਰਿਹਾ। ਤਾਂ ਇਹ ਖਾਸ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤਾਂ ਹੋਰ ਵੀ ਖਿਡਾਰੀ ਇੱਥੇ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਉਹਨਾਂ ਦਾ ਅੱਜ ਇੱਥੇ ਪਹੁੰਚ ਕੇ ਕੀ ਕਹਿਣਾ ਹੈ, ਕੀ ਮੰਨਣਾ ਹੈ, ਕਿਉਂਕਿ ਕਾਫੀ ਨਾਮ ਰੋਸ਼ਨ ਕਰਨ ਤੋਂ ਬਾਅਦ ਜਦੋਂ ਇੱਕ ਵਾਰ ਇੱਥੇ ਆਪਣੇ ਘਰ ਵਿਖੇ ਖਿਡਾਰੀ ਪਰਤਦਾ ਹੈ ਤਾਂ ਜੋ ਮਾਣ ਦੇ ਨਾਲ ਹੋਰ ਜ਼ਿਆਦਾ ਸੀਨਾ ਚੌੜਾ ਹੋ ਜਾਂਦਾ ਹੈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜੈਕਾਰੇ ਜੋ ਇੱਥੇ ਲਗਾਏ ਜਾ ਰਹੇ ਨੇ। ਤਾਂ ਇਹ ਖਾਸ ਤਸਵੀਰਾਂ ਜੋ ਸਾਂਝੀਆਂ ਕਰ ਰਹੇ ਹਾਂ, ਇਹ ਤੁਸੀਂ ਦੇਖ ਸਕਦੇ ਹੋ। ਤਾਂ ਜੋ ਕੈਪਟਨ ਸਾਹਿਬ ਨੇ ਹਰਮਨ ਜੀ, ਉਹਨਾਂ ਦੇ ਨਾਲ ਵੀ ਇਹ ਵੇਖ ਸਕਦੇ ਹੋ।
ਖੁਸ਼ੀ ਹੋ ਰਹੀ ਹੈ ਇੱਥੇ ਆ ਕੇ।
ਮੀਡੀਆ ਦੇ ਕੋਈ ਪਿਆਰ ਨਾ ਕਰੋ।
ਹਰਮਨ ਜੀ, ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਜੀ?
ਜੀ।
ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ? ਸਾਰੇ ਆਏ ਨੇ ਤੁਹਾਡੇ ਕੋਲ।
ਬਿਲਕੁਲ ਜੀ, ਬਹੁਤ ਵਧੀਆ ਲੱਗ ਰਿਹਾ ਜਦੋਂ ਵੀ ਮੈਡਲ ਜਿੱਤ ਕੇ ਆਪਣੀ ਧਰਤੀ ਤੇ ਆਈਦਾ ਤੇ ਪੰਜਾਬ ਵਾਸੀਆਂ ਵੱਲੋਂ ਹਮੇਸ਼ਾ ਬਹੁਤ ਪਿਆਰ ਮਿਲਿਆ ਸਾਨੂੰ ਤੇ ਬਹੁਤ ਵਧੀਆ ਲੱਗ ਰਿਹਾ, ਬਹੁਤ ਖੁਸ਼ ਹਾਂ ਜੀ।
ਤੁਹਾਡੇ ਪਿੰਡ ਗਏ ਸੀ, ਸਕੂਲ ਨੂੰ ਵੀ ਤੁਹਾਡੇ ਨੂੰ ਬੜਾ ਮਾਣ ਫਕਰ ਹੈਗਾ ਕਿ ਸਾਡੇ ਹਰਮਨ ਜੋ ਹੈ ਨਾ ਦੇਸ਼ ਦਾ ਨਾਮ।
ਆਜੋ, ਆਜੋ,
ਫਾਦਰ ਸਾਹਿਬ ਨੂੰ।
ਇਹ ਵੇਖ ਸਕਦੇ ਹੋ ਹਰਮਨ ਦੇ ਪਿਤਾ ਜੀ ਜੋ ਇੱਥੇ ਪਹੁੰਚੇ ਨੇ। ਤਾਂ ਇਹ ਤਸਵੀਰਾਂ
ਜੀ ਭਾਈ ਜੀ, ਸਤਿ ਸ੍ਰੀ ਅਕਾਲ। ਠੀਕ ਠਾਕ ਜੀ?
ਹਾਂ,
ਇੱਧਰ ਆਓ, ਅੰਦਰ ਆਓ ਆਰਾਮ ਨਾਲ।
ਆਪਣੇ ਬੇਟੇ ਨੂੰ ਮਿਲ ਕੇ ਬਹੁਤ ਹੀ
ਹੋ ਜਾਓ ਜੀ, ਮਿਹਰਬਾਨੀ ਹੋ
ਸਰ, ਬਹੁਤ ਬਹੁਤ ਵਧਾਈਆਂ।
ਤੁਹਾਨੂੰ Dhaliwal ਸਾਹਿਬ ਤੁਹਾਨੂੰ। ਇਹ ਵੇਖ ਸਕਦੇ ਹੋ ਕਿ ਆਪਣੇ ਪਿਤਾ ਜੀ ਨੂੰ ਗਲ ਲਾ ਕੇ ਬਹੁਤ ਹੀ ਭਾਵੁਕ ਹੋ ਰਹੇ ਨੇ। ਤਾਂ ਇਹ ਤਸਵੀਰਾਂ
ਫੋਨ ਕੀਤਾ ਨਾ, ਮੈਂ ਪ੍ਰੈਸ ਨੂੰ ਵੀ ਆਖਿਆ, ਮੈਂ ਉਹ ਥਾਪੀ ਬਹੁਤ ਤਗੜੀ ਹੈ। ਨਾ ਨਾ, ਬਹੁਤ ਸਰਕਾਰ ਨਾਲ ਆ।
ਜੀ। ਜੀ ਦੇਖੋ ਜੀ, ਪਵਿੱਤਰ ਧਰਤੀ ਆ ਪੰਜਾਬ ਦੀ ਤੇ ਬਹੁਤ ਮਾਣ ਵਾਲੀ ਗੱਲ ਆ ਕਿ ਆਪਣੇ ਮੁੰਡੇ ਇੱਥੋਂ ਜ਼ਿਆਦਾ ਤੋਂ ਜ਼ਿਆਦਾ ਮੁੰਡੇ ਸੀਗੇ ਆਪਣੇ ਤੇ ਸਾਰਿਆਂ ਨੇ ਬਹੁਤ ਵਧੀਆ ਗੇਮ ਵਿਖਾਈ ਆ ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਅਸੀਂ ਇਹ ਫਿਰ ਮੈਡਲ ਜਿੱਤਿਆ ਬੈਕ ਟੂ ਬੈਕ, ਸਾਡੇ ਲਈ ਬਹੁਤ ਵੱਡੀ ਗੱਲ ਹੈ ਜੀ।
ਇੱਕ ਕਹਿੰਦੇ ਨੇ ਕਿ ਪਿਛਲੀ ਵਾਰੀ ਤੁਸੀਂ ਏਸ਼ੀਅਨ ਗੇਮਾਂ ਖੇਡ ਕੇ ਆਏ ਸੀ, ਧੀ ਦੇ ਗਲ 'ਚ ਮੈਡਲ ਪਾਇਆ ਸੀ, ਤੁਸੀਂ ਕਿਹਾ ਸੀ ਇਹਦੇ ਪੈਰ ਪੈ ਤੇ ਜਿੱਤ ਮਿਲੀ ਆ। ਅੱਜ ਪੂਰੇ ਦੇਸ਼ ਨੂੰ ਮਾਣ ਹੋ ਰਿਹਾ ਹੈ, ਦੂਜੇ ਪਾਸੇ ਪਰਿਵਾਰਾਂ 'ਚ ਖੁਸ਼ੀ ਹੈ।
ਜੀ ਜੀ ਜੀ
ਆਉਣ ਵਾਲੇ ਸਮੇਂ ਦੇ ਵਿੱਚ ਵਿਸ਼ਵਾਸ ਦਿਵਾਓ ਸਭ ਨੂੰ ਕਿ ਇਸ ਤੋਂ ਵਧੀਆ ਖੇਡ।
ਜੀ ਬਿਲਕੁਲ ਬਿਲਕੁਲ ਜੀ, ਸਾਡੀ ਹਮੇਸ਼ਾ ਹੀ ਕੋਸ਼ਿਸ਼ ਰਹੀ ਹੈ ਜਦੋਂ ਵੀ ਅਸੀਂ ਮੈਚ ਖੇਡਣ ਗਏ ਆ ਜਾਂ ਕੋਈ ਵੱਡਾ ਟੂਰਨਾਮੈਂਟ ਖੇਡਣ ਗਏ ਆ ਕਿ ਜਦ ਵੀ ਗਰਾਊਂਡ 'ਚ ਜਾਈਏ ਵਧੀਆ ਪਰਫਾਰਮੈਂਸ ਕਰੀਏ, ਦੇਸ਼ ਲਈ ਮੈਡਲ ਲੈ ਕੇ ਆਈਏ, ਵਧੀਆ ਤੋਂ ਵਧੀਆ ਮੈਡਲ ਲੈ ਕੇ ਆਈਏ।
ਸਰਪੰਚ ਨਾਮ ਮਿਲ ਗਿਆ ਅੱਜ।
ਹਾਂ, ਆਹ ਵੱਡੇ ਸਰਪੰਚ ਸਾਹਿਬ ਸਾਡੇ ਨਾਲ ਹੈ ਜੀ। ਬਿਲਕੁਲ ਜੀ। ਹਾਂਜੀ,
ਹਾਂਜੀ,
ਆਓ ਯਾਰ, ਆਹ ਠੀਕ ਹੈ।
ਦੱਸ ਨਹੀਂ ਸਕਦੇ ਕੋ ਜਿੰਨੀ ਮਹਾਰਾਜ ਨੇ ਭਾਵਕ ਹੋਈ, ਬਹੁਤ ਖੁਸ਼।
ਇਹ ਵੇਖ ਸਕਦੇ ਹੋ ਕਿ ਸਾਰੀ ਟੀਮ ਇੱਥੇ ਮੌਜੂਦ ਆ। ਤਾਂ ਕਪਤਾਨ ਹਰਮਨਪ੍ਰੀਤ ਹੋਣਾ ਦੀਆਂ ਵੀ ਅੱਖਾਂ ਭਾਵਕ ਨੇ ਤਾਂ ਉਹਨਾਂ ਦੇ ਪਿਤਾ ਜੀ ਜੋ ਨੇ ਉਹ ਵੀ ਕਾਫੀ ਭਾਵਕ ਨੇ। ਤਾਂ ਇਹ ਤਸਵੀਰਾਂ, ਇਹ ਖਾਸ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਮੰਤਰੀ ਸਾਹਿਬਾਨ ਇੱਥੇ ਪਹੁੰਚੇ ਹੋਏ ਨੇ, ਉੱਥੇ ਹੀ ਮੈਂਬਰ ਪਾਰਲੀਮੈਂਟ ਉਹ ਵੀ ਇੱਥੇ ਮੌਜੂਦ ਨੇ। ਤਾਂ ਜ਼ਰੂਰ ਖਿਡਾਰੀਆਂ ਦੇ ਨਾਲ, ਬਾਕੀ ਖਿਡਾਰੀਆਂ ਦੇ ਨਾਲ ਵੀ ਜ਼ਰੂਰ ਗੱਲਬਾਤ ਕਰਦੇ ਆ ਕਿ ਅੱਜ ਦੇ ਦਿਨ ਨੂੰ ਲੈ ਕੇ ਉਹਨਾਂ ਦਾ ਕੀ ਕਹਿਣਾ ਹੈ, ਕਿਉਂਕਿ ਕਾਫੀ ਉਤਸ਼ਾਹ ਉਹਨਾਂ ਨੂੰ ਲੈ ਕੇ ਜੋ ਕਾਫੀ ਉਤਸ਼ਾਹ ਗੁਰੂ ਨਗਰੀ ਦੇ ਲੋਕ, ਪੰਜਾਬ ਦੇ ਜੋ ਲੋਕ ਹੈਗੇ ਨੇ, ਵਾਸੀ ਹੈਗੇ ਨੇ, ਪੰਜਾਬ ਵਾਸੀ, ਉਹਨਾਂ ਦੇ ਮਨਾਂ 'ਚ ਹੈਗਾ। ਤਾਂ ਇਹ ਵੀ ਵੇਖ ਸਕਦੇ ਹੋ ਕਿ ਹੋਰ ਵੀ ਖਿਡਾਰੀ ਜੋ ਸਾਡੇ ਨਾਲ ਮੌਜੂਦ ਨੇ। ਤਾਂ ਇਹ ਵੇਖੋ, ਸਨਮਾਨਿਤ ਹਰ ਇੱਕ ਨੂੰ ਸਨਮਾਨਿਤ ਕੀਤਾ ਗਿਆ। ਜਿੰਨੇ ਵੀ ਖਿਡਾਰੀ ਸੀਗੇ ਸਭ ਨੂੰ ਸਨਮਾਨਿਤ ਇੱਥੇ ਕੀਤਾ ਗਿਆ। ਤਾਂ ਇਹ ਵੇਖ ਸਕਦੇ ਹੋ ਕਿ ਅਹਿਮ ਐਕਸਕਲੂਸਿਵ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ।
ਕਿ ਕਿਸ ਪੱਧਰ ਤੇ ਜੋ ਟੀਮ ਇੱਥੇ ਪਹੁੰਚੀ ਹੈ ਤੇ ਕਿੰਨਾ ਜ਼ਿਆਦਾ ਉਤਸ਼ਾਹ ਇਸ ਟੀਮ ਨੂੰ ਲੈ ਕੇ ਅੱਜ ਜੋ ਹਰ ਇੱਕ ਪੋਲੀਟੀਕਲ ਲੀਡਰ ਜਾਂ ਫਿਰ ਜੋ ਪ੍ਰਸ਼ਾਸਨ ਦੀ ਗੱਲ ਕਰ ਲਈਏ, ਉਹਨਾਂ ਦੇ ਮਨਾਂ ਦੇ ਵਿੱਚ ਹੈਗਾ। ਤਾਂ ਇਹ ਵੇਖ ਸਕਦੇ ਹੋ ਕਿ ਕੁਝ ਹੋਰ ਖਿਡਾਰੀ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨੇ ਵੀ ਗੱਲ ਕਰ ਰਹੇ। ਕਿੰਨਾ ਕੁ ਮਾਣ ਫਕਰ ਮਹਿਸੂਸ ਹੋ ਰਿਹਾ ਜੀ ਅੱਜ?
ਬਹੁਤ ਮਾਣ ਵਾਲੀ ਗੱਲ ਹੈ ਕਿ ਅਸੀਂ ਕੰਟਰੀ ਦੇ ਲਈ ਮੈਡਲ ਲੈ ਕੇ ਆਂਦੇ, ਬ੍ਰਾਊਨ ਮੈਡਲ।
ਜੀ, ਤਾਂ ਇਹ ਵੇਖ ਸਕਦੇ ਹੋ ਕਿ ਖਿਡਾਰੀਆਂ ਨੂੰ ਇਸ ਤਰੀਕੇ ਦੇ ਨਾਲ ਲੈ ਕੇ ਜਾ ਕੇ ਉੱਥੇ ਖਿਲਾਰ ਕੇ ਮਾਣ ਸਨਮਾਨ ਭੇਟ ਕੀਤਾ ਜਾ ਰਿਹਾ। ਇਹ ਵੇਖ ਸਕਦੇ ਹੋ, ਐਕਸਕਲੂਸਿਵ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤਾਂ ਟੀਮ ਦਾ ਸਵਾਗਤ, ਟੀਮ ਦਾ ਪੂਰਾ ਸਵਾਗਤ ਇੱਥੇ ਕੀਤਾ ਗਿਆ। ਤਾਂ ਜੁਗਰਾਜ ਸਿੰਘ ਜੀ ਵੀ ਇੱਥੇ ਵਿਸ਼ੇਸ਼ ਤੌਰ ਦੇ ਉੱਤੇ ਮੌਜੂਦ ਨੇ, ਕਿਉਂਕਿ ਕਿਤੇ ਨਾ ਕਿਤੇ ਜੁਗਰਾਜ ਸਿੰਘ ਜੀ ਹੋਣਾਂ ਦੀ ਵੀ ਕਾਫੀ ਦੇਣ ਪੰਜਾਬ ਨੂੰ ਹੈਗੀ ਆ, ਕਿਉਂਕਿ ਜੋ ਹਰਮਨਪ੍ਰੀਤ ਨੇ ਉਹਨਾਂ ਦੀ ਜੇਕਰ ਅਸੀਂ ਗੱਲ ਕਰ ਲਈਏ, ਉਹਨਾਂ ਦੇ ਨਾਲ ਜ਼ਰੂਰ ਗੱਲ ਵੀ ਕਰਦੇ ਹਾਂ। ਤਾਂ ਜੁਗਰਾਜ ਸਿੰਘ ਜੀ ਵੀ ਸਾਡੇ ਨਾਲ।
ਬਾਅਦ ਚ ਕਰ ਲਿਓ।
ਤਾਂ ਜੀ, ਤਾਂ ਬਿਲਕੁਲ ਜੁਗਰਾਜ ਸਿੰਘ ਜੀ ਨੇ, ਤਾਂ ਆਪਾਂ ਜ਼ਰੂਰ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਅੱਜ ਕੀ ਕਹਿਣਾ ਹੈ।
ਦੇਖ ਰਹੇ ਹੋ ਕਿ ਜਿਹੜਾ ਖਿਡਾਰੀਆਂ ਦਾ ਸਤਿਕਾਰ ਜਿਹੜਾ ਉਹ ਕੀਤਾ ਜਾ
ਤਾਂ ਜੁਗਰਾਜ ਜੀ, ਕਿਵੇਂ ਵੇਖਦੇ ਹੋ ਤੁਸੀਂ? ਤੁਹਾਡੀ ਵੀ ਕਾਫੀ ਦੇਣ ਹੈਗੀ ਆ ਹਾਕੀ ਨੂੰ।
ਦੇਖੋ, ਇਹ ਬੜੇ ਮਾਣ ਵਾਲੀ ਗੱਲ ਹੈ ਜੀ। ਸਾਡੇ ਲਈ ਹੋਰ ਮਾਣ ਵਾਲੀ ਗੱਲ ਹੈ ਕਿ ਸਾਡੇ ਪੰਜਾਬ ਦੇ ਖਿਡਾਰੀ ਨੇ ਔਰ ਪੂਰੇ ਇੰਡੀਆ ਦੇ ਖਿਡਾਰੀ ਨੇ, ਇਹਨਾਂ ਨੇ ਦੇਸ਼ ਦਾ ਨਾਮ ਰੋਸ਼ਨ ਕੀਤਾ ਜੀ।
ਤਾਂ ਕਪਤਾਨ ਹਰਮਨਪ੍ਰੀਤ ਉਹਨਾਂ ਨੂੰ ਟ੍ਰੇਨਡ ਕਰਨ ਦੇ ਵਿੱਚ ਤੁਹਾਡਾ ਵੀ ਬੜਾ ਵੱਡਾ ਹੱਥ ਹੈ।
ਪਰਮਾਤਮਾ ਦੀ ਮੈਂ ਇਹ ਬਖਸ਼ਿਸ਼ ਸਮਝਦਾ ਕਿ ਮੇਰੇ ਸਿਰ ਤੇ ਮਿਹਰ ਭਰੇ ਹੱਥ ਰੱਖਿਆ ਤੇ ਗਾਂਹ ਅਸੀਂ ਖੁਸ਼ਕਿਸਮਤ ਆ ਕਿ ਇਹਨਾਂ ਬੱਚਿਆਂ ਨੂੰ ਅਸੀਂ ਟ੍ਰੇਨ ਕਰ ਸਕੇ ਔਰ ਅੱਗੇ ਵੀ ਕੋਸ਼ਿਸ਼ ਕਰਾਂਗੇ ਇਸੇ ਤਰ੍ਹਾਂ ਕਰਦੇ ਰਹਾਂਗੇ।
ਪੰਜਾਬ ਦੇ ਜਿਹੜੇ ਨੌਜਵਾਨ ਨਸ਼ਿਆਂ 'ਚ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਅਸੀਂ ਇਹ ਕਹਿੰਦੇ ਆ ਵੀ ਸਪੋਰਟਸ ਵਾਲੇ ਪਾਸੇ ਆਓ ਤੇ ਖੇਡਾਂ ਨੂੰ ਅੱਗੇ ਵਧਾਓ।
ਤਾਂ ਜੀ ਬਿਲਕੁਲ, ਇਹ ਤਸਵੀਰਾਂ ਇਹ ਵੇਖ ਸਕਦੇ ਹੋ ਤੁਸੀਂ, ਇਹ ਵਿਸ਼ੇਸ਼ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਕਿ ਪੂਰੀ ਟੀਮ ਅੱਜ ਕਾਫੀ ਖੁਸ਼ ਆ। ਤਾਂ ਇਹ ਵੇਖ ਸਕਦੇ ਹੋ ਕਿ ਸਾਰੇ ਸਾਰੇ ਲੋਕ ਇਹ ਕੋਚ ਸਾਹਿਬ ਦੇ ਨਾਲ ਫੋਟੋ ਖਿਚਾ ਰਹੇ ਨੇ, ਯੁਵਰਾਜ ਸਿੰਘ ਜੀ। ਤਾਂ ਇਹ ਵੇਖ ਸਕਦੇ ਹੋ। ਤਾਂ ਹਰਮਨਪ੍ਰੀਤ ਜੀ, ਕਿੰਨਾ ਕੁ ਵੱਡਾ ਹੱਥ ਜੁਗਰਾਜ ਜੀ ਦਾ ਹੈਗਾ ਤੁਹਾਨੂੰ ਇੱਥੋਂ ਤੱਕ ਪਹੁੰਚਾਉਣ ਲਈ?
ਬਿਲਕੁਲ ਜੀ, ਮੇਰੇ ਸ਼ੁਰੂ ਤੋਂ ਆਈਡੀਅਲ ਰਹੇ ਨੇ, ਪਰ ਇਹ ਇਹਨਾਂ ਦੇ ਸੁਪਨੇ ਆ ਜਿਹੜੇ ਅਸੀਂ ਜੀ ਰਹੇ ਹਾਂ ਤੇ ਸਾਨੂੰ ਬਹੁਤ ਮਾਣ ਆ ਕਿ ਮੇਰੇ ਵੱਡੇ ਭਰਾ ਨੇ ਤੇ ਮੈਂ ਇਹ ਮੈਡਲ ਇਹਨਾਂ ਲਈ ਵੀ ਲੈ ਕੇ ਆਇਆ। ਹਮੇਸ਼ਾ ਰਿਸਪੈਕਟ ਆ, ਬਹੁਤ ਪਿਆਰ ਇਹਨਾਂ ਲਈ।
ਤਾਂ ਅਕਸਰ ਹਰ ਕਿਸੇ ਦਾ ਸੁਪਨਾ ਹੁੰਦਾ ਗਾਂਹ ਵਧਣ ਦਾ, ਤਾਂ ਜਿਸ ਤਰੀਕੇ ਨਾਲ ਤੁਹਾਨੂੰ ਤਾਂ ਸਪੋਰਟ ਹੀ ਬੜੀ ਵਧੀਆ ਮਿਲੀ।
ਬਿਲਕੁਲ ਜੀ, ਕਹਿੰਦੇ ਗੁਰੂ ਵਧੀਆ ਹੋਵੇ ਤੇ ਚੇਲਾ ਕਿਉਂ ਨਾ ਵਧੀਆ ਹੋਵੇ।
ਇਹ ਐਸਪੀ ਸਾਹਿਬ ਨੇ ਬੂਟਾ ਲਾਇਆ ਸੀ ਤੇ ਛਾਵੇਂ ਅੱਜ ਬਹਿ ਗਏ ਆ। ਇਹ ਐਸਪੀ ਸਾਹਿਬ ਦੀ ਦੇਣ ਆ, ਸਰਦਾਰ ਜਗਰਾਜ ਸਿੰਘ ਦੀ, ਇਹਨਾਂ ਦੀ ਦੇਣ ਆ, ਇਹਨੂੰ ਇੱਥੋਂ ਤੱਕ ਖੜਨ।
ਕਿੰਨਾ ਕੁ ਖੁਸ਼ੀ ਹੋ?
ਖੁਸ਼ੀ ਬੜੀ ਆ, ਦੱਸ ਨਹੀਂ ਸਕਦੇ, ਬਹੁਤ ਖੁਸ਼ੀ ਹੈ। ਤੁਹਾਡੇ ਭੈਣ ਭਰਾਵਾਂ ਦਾ ਸ਼ਰਨ ਆਸ਼ੀਰਵਾਦ ਹੈ।
ਵਧੀਆ ਹੋਰ ਗਰਾਊਂਡ ਬਣ ਤੇ ਹੋਰ ਫੈਸਿਲਿਟੀਜ਼ ਕ੍ਰੀਏਟ ਕੀਤੀਆਂ ਜਾਣ ਕਿ ਜਿਨ੍ਹਾਂ ਨਾਲ ਬੱਚਿਆਂ ਨੂੰ ਹੋਰ ਚਾਂਸ ਮਿਲੇ।
ਟਾਈਮ ਕੱਢ ਕੇ ਧਾਰੀਵਾਲ ਸਾਹਿਬ ਆਏ ਆ,
ਕੀ ਲੱਗਦਾ ਕਿ ਕਿਹੜੀਆਂ ਫੈਸਿਲਿਟੀਆਂ ਚਾਹੀਦੀਆਂ ਜਿਹੜੀਆਂ ਕਿ ਹੋਰ ਪਲੇਅਰ ਪੈਦਾ ਹੋ ਸਕਣ?
ਸਰ, ਗਰਾਊਂਡ ਦੀਆਂ ਫੈਸਿਲਿਟੀਆਂ। ਆ ਜਾਓ ਸਰ।
ਕੋਈ ਨਹੀਂ, ਨਾਲ ਮੰਤਰੀ ਸਾਹਿਬ ਇੱਥੇ ਨੇ, ਕੀ ਕਹਿਣਾ ਚਾਹੋਗੇ ਇਹਨਾਂ ਨੂੰ?
ਧਾਰੀ ਸਾਹਿਬ।
ਹਾਂਜੀ
ਮੰਤਰੀ ਸਾਹਿਬ ਇੱਥੇ ਨੇ, ਕੀ ਕਹਿਣਾ ਚਾਹੋਗੇ? ਤੇ ਬੁਨਿਆਦੀ ਸਹੂਲਤਾਂ ਦੀ ਵੱਡੀ ਘਾਟ ਹੈ, ਹਾਕੀ ਖਿਡਾਰੀ ਬਹੁਤ ਵੱਡੇ ਪੱਧਰ ਤੇ ਪੈਦਾ ਹੋ ਰਹੇ ਨੇ ਪੰਜਾਬ 'ਚ, ਕੀ ਮੰਗ ਕਰਦੇ ਹੋ?
ਜੀ, ਮੰਗ I think ਸਾਰਾ ਕੁਝ ਵਧੀਆ ਚੱਲ ਰਿਹਾ ਤੇ ਮੰਗ ਜ਼ਿਆਦਾ ਗਰਾਊਂਡਸ ਦੀ ਹੁੰਦੀ ਹੈ ਜੀ। ਜਿੰਨੀਆਂ ਗਰਾਊਂਡਸ ਹੋਣਗੀਆਂ, ਬੱਚੇ ਹੋਰ ਪ੍ਰੈਕਟਿਸ ਕਰਨਗੇ I think. ਪਰ ਪਹਿਲਾਂ ਨਾਲੋਂ ਵੇਖਿਆ ਜਾਵੇ ਤੇ ਬਹੁਤ ਸਾਰੀਆਂ ਫੈਸਿਲਿਟੀਜ਼ ਕ੍ਰੀਏਟ ਕੀਤੀਆਂ ਜਾ ਰਹੀਆਂ ਨੇ ਤੇ ਸਪੋਰਟਸ ਵੱਲ ਧਿਆਨ ਦਿੱਤਾ ਜਾ ਰਿਹਾ ਹੈ। ਖੇਡਾਂ ਵਤਨ ਪੰਜਾਬ ਦੀਆਂ ਹੋ ਰਹੀਆਂ ਨੇ, ਸਾਰੀਆਂ ਗੇਮਾਂ ਦਾ ਧਿਆਨ ਰੱਖਿਆ ਜਾ ਰਿਹਾ, ਤਾਂ I think ਬਹੁਤ ਵੱਡੀ ਸ਼ੁਰੂਆਤ ਆ ਤੇ ਬਹੁਤ ਵਧੀਆ ਚੱਲ ਰਿਹਾ।
ਜਿਹੜਾ ਪੰਜਾਬ ਦੇ ਨੌਜਵਾਨ ਨੂੰ ਨਸ਼ੇ ਨਾਲ ਗ੍ਰਸਤ ਕਿਹਾ ਜਾਂਦਾ, ਲੱਗਿਆ ਕਿ ਫਿੱਕਾ ਪਿਆ ਉਹ।
ਸਰ, ਅਸੀਂ ਤਾਂ ਪੂਰੀ ਕੋਸ਼ਿਸ਼ ਆ ਜੀ, ਅਸੀਂ ਇਹ ਚੀਜ਼ ਨੂੰ ਖਤਮ ਕਰਕੇ ਛੱਡਾਂਗੇ, ਕਿਉਂਕਿ ਇਦਾਂ ਦੇ ਮੈਡਲ ਲੈ ਕੇ ਆਉਣਾ ਸਾਰੇ ਪੰਜਾਬ ਦੀ ਬਹੁਤ ਵਧੀਆ ਮੈਸੇਜ ਆ। ਤੇ ਮੈਂ ਉਮੀਦ ਕਰਦਾ ਕਿ ਜਿੰਨੇ ਯੰਗਸਟਰ ਸਾਨੂੰ ਦੇਖ ਰਹੇ ਆ, ਇਸ ਰਾਹ ਤੇ ਚੱਲਣ, ਖੇਡਾਂ ਦੇ ਰਾਹ ਤੇ ਚੱਲਣ, ਪੜ੍ਹਾਈ ਦੇ ਰਾਹ ਤੇ ਚੱਲਣ, ਨਸ਼ਿਆਂ ਦੇ ਰਾਹ ਤੇ ਨਾ ਚੱਲਣ। ਉਹ
ਰਿਜ਼ਲਟ ਤੋਂ ਸੰਤੁਸ਼ਟ ਹੋ ਤੇ ਭਵਿੱਖ ਦੇ ਵਿੱਚ ਹੁਣ ਕੀ ਟਾਰਗੇਟ ਤੁਹਾਡਾ?
ਵੇਖਤੇ ਜੀ, ਜਿੰਨੇ ਸਾਡੇ ਮੇਜਰ ਟੂਰਨਾਮੈਂਟ ਹੈਗੇ ਹੁਣ ਐਂਡ ਇਸ ਤੋਂ ਪਹਿਲਾਂ ਸਾਨੂੰ ਏਸ਼ੀਅਨ ਗੇਮਸ ਫਿਰ ਫੇਸ ਕਰਨੀਆਂ ਹੈ, ਕਾਮਨਵੈਲਥ ਵਰਲਡ ਕੱਪ ਆ, ਫਿਰ ਓਲੰਪਿਕ ਆ। I think ਅਸੀਂ ਰੈਡੀ ਆ, ਪਰ ਸਾਨੂੰ ਇਹ ਪਤਾ ਕਿ ਇੰਨਾ ਆਸਾਨ ਨਹੀਂ ਰਹਿਣਾ, ਪਰ ਅਸੀਂ ਹੋਰ ਮਿਹਨਤ ਕਰਾਂਗੇ ਜੋ ਕਿ ਇਸ ਤੋਂ ਵਧੀਆ ਕਰਕੇ ਰੱਖੀਏ।
ਲਿਬਾਸ ਸੀ ਨਵੇਂ ਪਲੇਅਰਸ ਨੂੰ ਕੀ ਕਹੋਗੇ, ਕੀ ਸੇਧ ਦੇਣਾ ਚਾਹੋਗੇ ਤੁਸੀਂ?
ਸੇਧ ਇਹ ਹੈ ਜੀ, ਆਪਣਾ ਮਿਹਨਤ ਤੇ ਯਕੀਨ ਰੱਖੋ, ਆਪਣੇ ਗੁਰੂ ਦੀ ਸੁਣੋ ਤੇ ਇੱਕ ਜਿਹੜਾ ਤੁਸੀਂ ਗੋਲ ਆਪਣਾ ਧਾਰਿਆ ਹੋਇਆ ਉਹਨੂੰ ਲਗਨ ਦੇ ਨਾਲ ਆਪਣੀ ਮਿਹਨਤ ਕਰਦੇ ਰਹੋ, ਤੁਸੀਂ ਇੱਕ ਦਿਨ ਜ਼ਰੂਰ ਮੁਕਾਮ ਪਾਓਗੇ।
ਇਹਨਾਂ ਜੁਗਰਾਜ ਜੀ, ਤੁਹਾਡੇ ਗੁਰੂ ਨੂੰ ਕਿੰਨਾ ਕ੍ਰੈਡਿਟ ਦਿੰਦੇ ਹੋ ਉਹਦਾ?
ਪੂਰਾ ਜੀ। ਚਲੋ ਚਲੋ।
ਅੱਜ ਪਰਿਵਾਰ ਨੇ ਬੜਾ ਮਾਣ ਤੁਹਾਡੇ ਤੇ ਜਤਾਇਆ, ਕਿਹਾ ਗਿਆ ਕਿ ਤੁਹਾਡੇ ਵੱਲੋਂ ਬੂਟਾ ਲਗਾਇਆ ਗਿਆ ਸੀ ਤੇ ਅੱਜ ਬੂਟਾ ਜਿਹੜਾ ਦਰਖਤ ਬਣ ਕੇ ਛਾਂ ਦੇ ਰਿਹਾ।
ਚਲੋ, ਅਸੀਂ ਖੁਸ਼ਕਿਸਮਤ ਆ ਜੀ। ਅਸੀਂ ਸਮਝਦੇ ਹਾਂ ਕਿ ਪ੍ਰਮਾਤਮਾ ਨੇ ਸਾਨੂੰ ਬਹੁਤ ਬਲ ਬਖਸ਼ਿਆ, ਬੜੀ ਚੜ੍ਹਦੀ ਕਲਾ 'ਚ ਰੱਖਿਆ, ਆਪਣਾ ਮਿਹਰ ਭਰਿਆ ਹੱਥ ਸਾਡੇ ਸਿਰ ਤੇ ਰੱਖਿਆ ਸ਼੍ਰੀ ਗੁਰੂ ਰਾਮਦਾਸ ਜੀ ਨੇ। ਉਹ ਇਦਾਂ ਦੇ ਛੋਟੇ ਭਰਾ ਤੇ ਇਦਾਂ ਦੇ ਕਪਤਾਨ ਭਾਰਤ ਨੂੰ ਮਿਲਦੇ ਰਹਿਣ ਤੇ ਹੋਰ ਵੱਧ ਤੋਂ ਵੱਧ ਇਹ ਮਿਹਨਤ ਕਰਨ, ਜ਼ਿਆਦਾ ਤੋਂ ਜ਼ਿਆਦਾ ਤਰੱਕੀ ਕਰਨ ਅਤੇ ਮੈਡਲ ਜਿੱਤ ਕੇ ਲਿਆਉਣ, ਅਗਲੀ ਵਾਰੀ ਗੋਲਡ ਮੈਡਲ ਜਿੱਤਣ, ਸਾਡੀਆਂ ਇਹੀ ਦੁਆਵਾਂ ਨੇ।